ਕੰਡਿਆ तकरीबन ਮੇਰੇ ਖਾਲ ਦੇ 1000 ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ ਜਿਨ੍ਹਾਂ ਨੇ ਇਹ ਸਰਬਾਧੇ ਭਲਾ ਚੈਰੀਟੇਬਲ ਟਰਸਟ ਦੇ ਜਿੰਨੀ ਵੀ ਟੀਮ ਆ ਉਹ ਟੀਮ ਨਾਲ ਰਲ ਕੇ ਤੇ ਇਹ ਘਪਰਾਲੇ ਨੂੰ ਬਣਾਉਂਦਾ ਹੈ ਜਿਹੜੀ ਕੰਟੀ ਅੱਜ ਤੁਸੀਂ ਜਾਣੀਏ ਤੱਕਾਨ ਨੇ ਜਿਹੜਾ ਫੂਨ ਆਉਗਾ ਉਹ ਮੇਰਾ ਕਰਤਾ ਆ ਇਹ ਵੇਖੋ ਜੀ ਜਿਸ ਤਰ੍ਹਾਂ ਇੱਕ ਪਹਿਲੀ ਰਾਣੀ 786 ਅੱਖਾਂ ਦਾ ਕੈਂਪ ਆ ਇਹਦੇ ਵਿੱਚ दारू ਤੋਂ ਲੈ ਕੇ ਰੂਟੀਨ ਦੇ ਚੈੱਕ ਅਪ ਤੋਂ ਲੈ ਕੇ ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ ਆਹਨ ਬਸ ਜਿਹੜੀ ਹੈ ਜਾਰੀ ਹੈ ਲੇਕਿਨ ਮਰੀਜ਼ਾਂ ਨੂੰ ਡੇ ਬਾਈ ਡੇ ਇਹ ਚੱਲ ਰਿਹਾ ਹੈ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ ਇਹ ਲਗਾਤਾਰ ਇਹਨਾਂ ਚੱਲੀ ਜਾਣਾ ਹੈ ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ ਉਹ ਸਰਬਦਾ ਭਲਾਈ ਦਾ ٹرسٹ ਆ ਤੁਸੀਂ ਟੀਮ ਸਾਰੀ ਚੀਜ਼ ਪ੍ਰੋਵਾਈਡ ਕਰਨੀ ਜੀ ਸਰ ਤੁਹਾਡਾ ਨਾਮ ਮੇਰਾ ਨਾਮ ਦਿਲਬਖ ਸੇ ਤੇ ਮਰਗੀ ਮੇਰਾ ਨਾਮ ਸਾਰ ਚਾਰ ਚਾਰ ਕੈਂਪ ਦੇ ਚੱਲੇ ਨੇ ਸਾਲ ਦੇ ਸਾਰੇ ਪਾਸੇ ਜਾ ਰਹੇ ਨੇ ਇਹ ਅੱਜ ਦੀ ਜਿਹੜੀ ਵਾਰੀ ਹੈ ਸਾਡੀ 15 ਤਰੀਕ ਦੀ ਹੋਲਾ ਮਹੱਲਾ ਦੇ ਸੰਬੰਧ ਵਿੱਚ ਦਸੋਂ ਪਾਕਿਸਤਾਨ ਸਾਹਿਬ ਜੀ ਦੀ ਮਦਦ ਕਰਨ ਲਈ ਮਹਾਰਾਜ ਦੀ ਪਿੰਡ ਦਾ ਸਦਕਾ ਤੇ ਮੇਰੀ ਪੂਰੀ ਟੀਮ ਜਿਹੜੀ ਤਰਨਤਾਰ ਦੀ ਹੈ ਉਹਨਾਂ ਨੇ ਪਿਆਰ ਸਦਕਾ ਸਾਰਾ ਹੀ ਪ੍ਰਬੰਧ ਕੀਤਾ ਸਰ ਇਹ ਗੱਲ ਕਿੱਥੇ ਜਾ ਰਹੀ ਹੋਣਾ ਇਹ ਬੱਸ ਵੀ ਔਰ 30 ਜਾਨੀ ਜਿਹੜੇ ਅਸੀਂ ਸਪੀਨ ਹਸਪੀਟਲ ਅਮਨਤਰ ਕਚਹਿਰੀ ਚੌਕ ਦੇ ਲੱਗ ਗਿਆ ਉਥੇ ਪਹੁੰਚ ਰਹੇ ਆ ਜਿਹੜੇ ਅੱਜ 30 ਜਣੇ ਦੇ ਜਿਹੜੇ ਪ੍ਰਸ਼ਨ ਕੀਤੇ ਜਾਣਗੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਤਰ੍ਹਾਂ ਤਾਂ ਜਿਹੜੇ ਦੇ ਵਿੱਚ ਸਿਲਾਈ ਸੈਂਟਰ ਕੰਪਿਊਟਰ ਸੈਂਟਰ ਗ੍ਰਾਫਰ ਪ੍ਰੀ ਡੈਂਟੋ ਡਾਕਟਰ ਆਪਣੇ ਮੈਡੀਕਲ ਕੈਂਪ ਲਾਇਬਾ ਸਾਡੀਆਂ ਜਿਹੜੀਆਂ ਚੱਲ ਰਹੀਆਂ ਨੇ ਨਰਤਰ ਹੀ ਨਾਲ ਹੀ ਉਹ ਜਿਸ ਤਰ੍ਹਾਂ ਕਿ ਬਾਹਰੋਂ ਅਮਰੀਕੀ ਜਿਵੇਂ ਡੈਡ ਬੋਡੀਆਂ ਵਿੱਚ ਜਾਂਦੀਆਂ ਜਿਹੜਾ ਜਿਹਦੇ ਉੱਪਰ ਬੈਠਦਾ ਫਿਰ ਉਹਦੇ ਪਰਿਵਾਰ ਨੂੰ ਵੀ ਜਿਹੜਾ ਕਿ ਨੰਬਰ 167 ਦਾ ਲੈ ਕੇ 1675 2 ਲੱਖ ਰੁਪਏ ਉਹਨਾਂ ਨੂੰ ਹੈ ਬੱਗੇ ਆ ਜਾ ਪਾਜੀ ਚਾਹ ਤੇ ਬੈਠਾ ਜੀ ਕੁਰਸੀਆਂ ਦੇ ਵਿੱਚੇ ਜਾ ਕੇ ਆ ਬਕਰ ਸਾਹਮਣੇ ਗੱਡੀ ਕੁਰਸੀਆਂ 170 ਕੋਈ ਕੋਸ਼ਿਸ਼ ਧੰਨਵਾਦ ਕਰਦਾ ਹਾਂ ਕਿ ਜਿਹੜੇ ਮੈਨੂੰ ਸਾਥ ਦਿੰਦੇ ਨੇ ਮੇਰੇ ਨਾਲ ਰਾਤ ਦਿਨ ਇੱਕ ਕਰਕੇ ਸਰਬੋਤਮਾ ਬੜਾ ਚਰੀਚਾ ਪਰ ٹرسٹ ਦੀ ਕਾਕਾ ਉਹ ਵੀ ਆਏ ਉਹਨਾਂ ਨੂੰ ਇੱਥੇ ਪਹੁੰਚੇ ਦਿੱਤੀ ਹੈ ਇਹਨੂੰ ਆਪ ਦੇਖ ਵਿਧਾਈਆਂ ਜੀ ਨਾਲ ਹੀ ਜਸ ਸਿੰਘ ਜੀ ਸਰਦਾਰ ਜੱਸਾ ਸਿੰਘ ਜੀ ਆਰ ਇੰਡੀਆ ਦੇ ਸਰਦਾਰ ਸੁਖਵਿੰਦਰ ਸਿੰਘ ਜੀ ਵੇਰ ਥੈਂਕ ਯੂ ਸਾਹਿਬ ਤੁਹਾਡਾ ਪਹੁੰਚਾਣ ਉਹਨਾਂ ਦਾ ਸਿਰ ਤੇ ਹੱਥ ਆ ਇਹ ਜੋ ਵੀ ਚੀਜ਼ ਉਹਨਾਂ ਕੋਲ ਮੰਗਦੇ ਆ ਸਾਨੂੰ ਕਦੀ ਨਾ ਨਹੀਂ ਹੁੰਦੀ ਅਸੀਂ ਗਾ ਵੀ ਸੰਗਤ ਕੋ ਆਸ ਕਰਦੇ ਆ ਕਿ ਇਸੇ ਤਰ੍ਹਾਂ ਹੀ ਸਾਨੂੰ ਪਰਵਾਹ ਨੂੰ ਘਰ ਦੇ ਵਿੱਚ ਸਰਕੜ ਦਾ ਨਾਮ ਮੇਰਾ ਨਾਮ ਗੁਰਿੰਦਰ ਸਿੰਘ ਲਾਢੀ ਆ ਜੀ ਲਾਢੀ ਇੱਕ ਨਾ ਕੈਂਪ ਹੈਗਾ ਔਰ ਜੀ ਇਸ ਕੈਂਪ ਦਾ ਆਪਣਾ ਨੰਬਰ ਇਹ ਜਿਹੜਾ ਕੈਂਪ ਹੈਗਾ ਜੀ 786 ਵਾ ਜਿਹੜਾ ਕੈਂਪ ਹੈ ਜੀ ਸਰਦਾਰ ਬਖਤਰ ਐਸਪੀ ਉਬਰਾਈ ਸਾਹਿਬ ਵੱਲੋਂ ਜਿਹੜਾ ਬਹੁਤ ਹੀ ਅਨੇਕਾਂ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ ਉਹਦੇ ਨਾਲ ਜਿਹੜਾ ਆਪਣਾ ਦਾ ਜਿਹੜਾ ਇਹਨਾਂ ਦਾ ਹਰ ਸਾਲ ਜਿਹੜੇ ਸਾਨੂੰ ਤਰਨਤਨ ਜਿਹੜੀ ਟੀਮ ਆ ਉਹਨੂੰ 4 ਤੋਂ 5 ਕੈਂਪ ਜਿਹੜੇ ਮਿਲਦੇ ਨੇ ਉਹਦੇ ਵਿੱਚ ਜਿਹੜਾ ਅੱਜ ਜਿਹੜੇ ਅਸੀਂ ਜਿਹੜੀ ਸੇਵਾ ਕਰ ਰਹੇ ਆ ਤਰਨਤਨ ਦੀ ਟੀਮ ਕੋ ਸਾਰੀ ਸੇਵਾ ਕਰਲੀਏ ਜਿਹੜਾ ਤਰਨਤਨ ਦੇ ਇਲਾਕੇ ਵਿੱਚ ਪਿੰਡਾਂ ਵਿੱਚ ਵੀ ਹੋਣੀ ਜਿਹੜੇ ਬਹੁਤ ਜਿਹੜੇ ਬਜ਼ੁਰਗ ਨੇ ਜਿਹੜੇ ਲੋੜਵੰਦ ਜਿਹੜੇ ਅੱਖਾਂ ਦੇ ਜਿਹੜੇ ਪੇਸ਼ੇਂਟ ਨੇ ਉਹ ਇੱਥੇ ਪਹੁੰਚੇ ਨੇ ਹਜ਼ਾਰ ਦੇ ਕਰੀਬ ਜਿਹੜੇ ਅੱਜ ਇੱਥੇ ਪੇਸ਼ੇਂਟ ਜਿਹੜੇ ਇੱਥੇ ਪਹੁੰਚ ਗਏ ਉਹਨਾਂ ਨੇ ਜਿਹੜਾ ਦੇਖੋ ਜੀ ਇੱਕ ਤੇ ਜਿਹੜੀ ਅੱਖਾਂ ਨਹੀਂ ਆ ਉਹਦਾ ਜੱਗ ਜਿਹੜਾ ਅੰਧਾ ਹੁੰਦਾ ਵਾ ਜਿਹੜੇ ਦੁਨੀਆਂ ਬੰਦ ਹੋ ਜਾਂਦਾ ਜੀ ਸੋ ਜਿਹੜਾ ਐਸਪੀ ਬਰਾਇ ਸਾਬ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ ਇਹ ਇੱਕ ਜਿਹੜਾ ਦੁਨੀਆਂ ਦੀ ਰੋਸ਼ਨ ਜਿਹੜੀ ਹੁੰਦੀ ਹੈ ਇੱਕ ਉਹਨਾਂ ਨੂੰ ਜਿਹੜਾ ਜੱਗ ਦੇਖ ਸਕਦੇ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਤੰਗੀਆਂ ਹੁੰਦੀਆਂ ਜਿਨ੍ਹਾਂ ਦੀ ਅੱਖਾਂ ਨਹੀਂ ਹੁੰਦੀਆਂ ਅਨੇਕਾ ਪ੍ਰਕਾਰ ਦੀਆਂ ਪ੍ਰੋਬਲਮ ਹੋਣ ਦੇ ਬਾਵਜੂਦ ਉਹਨਾਂ ਨੂੰ ਜਿਹੜਾ ਨਹੀਂ ਦਿਸਦਾ ਤੇ ਉਹ ਜਿਹੜਾ ਇੱਕ ਜਿਹੜਾ ਜੀਵਨ ਦਾਣ ਆ ਐਸਪੀ ਬਰਾਇ ਸਾਬ ਵੱਲੋਂ ਇਹ ਦਿੱਤਾ ਗਿਆ ਹੈ ਤੇ ਰਾਗੇ ਡਾਕੂਮੈਂਟ ਨਿੱਪਰ ਸਰਬੱਤ ਦਾ ਭਲਾਚਾਰੀ ਉਹ ٹرسٹ ਜਿਹੜੀ ਆ ਇਹ ਕੋਈ ਬਹੁਤ ਜਾਣੀ ਪਛਾਣੀ ਸੰਸਥਾ ਵਾ ਆਲ ਵਰਲਡ ਤੇ ਕੰਮ ਕਰਦੀ ਹੈ ਤੇ ਇਹਦੇ ਜਿਹੜੇ ਮੁਖ ਨੇ ਸੇਵਾਦਾਰ ਦਿਲਬਖ ਸਿੰਘ ਜੋਧਾ ਜਿਹੜੇ ਤਰਨਤਾਰਨ ਤੋਂ ਆ ਉਹ ਬਹੁਤ ਹਾਰਡ ਵਰਕ ਕਰਕੇ ਉਹਨਾਂ ਦੀ ਟੀਮ ਜਿਹੜੀ ਆ ਪੂਰਾ ਕੰਮ ਕਰ ਰਹੀ ਆ ਲਗਭਗ 1000 ਦੇ ਕਰੀਬ ਜਿਹੜਾ ਵਾ ਹਰ ਸਾਲ ਜਿਹੜਾ ਉਹ ਆਪੀਡੀ ਹੁੰਦੀ ਹੈ ਤੇ 300 ਦੇ ਕਰੀਬ ਜਿਹੜੇ ਉਹਨਾਂ ਦੀ ਆਪਰੇਸ਼ਨ ਕੀਤੇ ਜਾਂਦੇ ਆ ਔਰ ਪੇਸ਼ੈਂਟ ਨੂੰ ਜਿਹੜਾ ਸਾਰਾ ਜਿਹੜੀ ਮੁਫਤ ਹਾਦਕੀ ਜਮਈਆ ਕਰਾਈ ਜਾਂਦੀ ਹੈ ਪੋਇਨੋ ਦੇ ਜਿਹੜੇ ਉਪਰਾਲਾ ਇਹਨਾਂ ਦਾ ਬਹੁਤ ਜਿਹੜਾ ਵਾਇਗਰੂ ਮੇਰ ਰੱਖੇ ਤੇ ਇਤਰਾ ਹੀ ਚੜਦੀ ਕਲਾ ਚ ਰਹਿਣ ਤੇ ਉਹਨੂੰ ਪੈਸੇਵਾ ਕਰਦੇ ਰਹਿਣ। ਸ਼ਾਮਾ ਸਾਹਿਬ ਨੂੰ ਦਲਸਤੀਆ ਆਈਐਲ ਦੇੰਟਰੋਸ ਨੂੰ ਸਰ ਇਹ ਕਾਟੜ ਦੇ ਚਾਹੁੰਦਾ ਇਸ ਇਸ ਵਲੇ ਤੱਕ 6500 ਆ ਗਏ ਬਾਕੀ ਆ ਗਏ ਉਹ ਬਹਿ ਕੇ ਸਾਡੇ 500 ਸਾਲ ਨਵੇਂ ਬੜੇ ਦੇਖੋ ਸਰ ਸਾਡੇ ਆਪਰੇ ਕੰਪਿਊਟਰ ਵਾਲਕਰੀ ਇੱਥੇ ਏਰੀਆ ਚ ਕਾਫੀ ਆਦਮੀ ਜਿਹੜੇ ਨਾ ਤਕੀਬਨ ਹੋਏ ਆ ਗਏ ਜੇ ਉਹ ਕਹਿੰਦੇ ਵੀ ਆਪਣਾ ਕੇਅਰ ਨਹੀਂ ਕਰਦੇ ਮੋਤੀ ਆਪਾਂ ਕੇ ਕਾਫੀ ਮੋਤੇ ਪਕਾ ਦਿੰਦੇ ਨੇ ਉਹਦੇ ਨਾਲ ਹੁਕਮ ਦਾ ਅਟੈਕ ਹੋ ਜਾਂਦਾ ਹੈ ਇਹ ਕਈ ਤਈਆਂ ਦੀ ਬਲਾਈਂਡ ਹੋ ਗਈ ਆ ਤਾਂ ਇਹ ਸਮੱਸਿਆ ਵਾ ਇਹ ਜਾਰੀ ਹੈ ਕਾ ਅਕਾ ਜੀ ਹੋਰ ਮੈਂ ਦੱਸਦਾ ਇਹ Netz ਲਈ ਹੈਗੀ ਕਿਲਾਵੀ ਦੀ ਚੋਈ ਜਾਂਦੀ ਹੈ